ਸਾਰਾ ਜਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ।
ਨੀ ਜਰਗ ਜਲਾਜਣ ਕੋਲੋਂ ਕੋਲੀ ਡੇਲੋਂ ਲੱਗਦਾ ਠਾਣਾ, ਨੀ ਠਾਣੇ ਵਾਲੇ ਮਾਰਨ ਅੱਖੀਆਂ, ਠਾਣੇ ਵਾਲੇ ਮਾਰਨ ਅੱਖੀਆਂ, ਮੈਂ ਨਿਆਣੀ ਕੀ ਜਾਣਾ। ਨੀ ਜਦ ਮੈਂ ਹੋ ਗਈ ਸਮਝਣ ਜੋਗੀ, ਉਦੋਂ ਬਦਲ ਗਿਆ ਠਾਣਾ। ਚਿੱਠੀਆਂ ਮੈਂ ਲਿਖਦੀ ਪੜ ਮੁੰਡਿਆ ਅਣਜਾਣਾ, ਚਿੱਠੀਆਂ ਪੜ ਮੁੰਡਿਆ ਅਣਜਾਣਾ, ਚਿੱਠੀਆਂ ਪੜ ਮੁੰਡਿਆ ਅਣਜਾਣਾ, ਪੜ ਮੁੰਡਿਆ ਅਣਜਾਣਾ। ਨੀ ਗਮ ਨੇ ਖਾ ਲਈ, ਗਮ ਨੇ ਪੀ ਲਈ, ਗਮ ਨੇ ਮਾਰ ਮੁਕਾ ਲਈ। ਨੀ ਗਮ ਹੱਡੀਆਂ ਨੂੰ ਐ ਖਾ ਜਾਂਦਾ, ਨੀ ਗਮ ਹੱਡੀਆਂ ਨੂੰ ਐ ਖਾ ਜਾਂਦਾ ਜਿਉਂ ਲੱਕੜੀ ਨੂੰ ਆਰੀ। ਨੀ ਕੋਠੇ ਚੜ੍ਹ ਕੇ ਵੇਖਣ ਲੱਗੀ, ਕੋਠੇ ਚੜ੍ਹ ਕੇ ਵੇਖਣ ਲੱਗੀ, ਲੱਦੇ ਜਾਣ ਵਪਾਰੀ। ਵੇ ਲਿਆ ਦਿਓ ਰਾ ਮੇਰਾ ਇਲਾਜ ਕਰਾ ਦੇ, ਲਿਆ ਦਿਓ ਰਾ ਮੇਰਾ ਇਲਾਜ ਕਰਾ ਦੇ, ਜਿੱਥੇ ਵਸਣ ਵਪਾਰੀ। ਵੇ ਪਹਿਲੇ ਡੋਬ ਮੇਰੀ ਕੁੜਤੀ ਡੋਬੀ, ਦੂਜੇ ਡੋਬ ਫੁਲਕਾਰੀ। ਨਿਮਕੇ ਚੱਕ ਮੁੰਡਿਆ ਗੈਂਦ ਘੁੰਗਰੂਆਂ ਵਾਲੀ, ਨਿਮਕੇ ਗੈਂਦ ਘੁੰਗਰੂਆਂ ਵਾਲੀ, ਨਿਮਕੇ ਗੈਂਦ ਘੁੰਗਰੂਆਂ ਵਾਲੀ, ਗੈਂਦ ਘੁੰਗਰੂਆਂ ਵਾਲੀ, ਨਿਮਕੇ ਗੈਂਦ ਘੁੰਗਰੂਆਂ ਵਾਲੀ। ਊਂਠ ਕੋਈ ਨਹੀਂ।
ਬੋਲੀ ਨਹੀਂ ਚੱਕੀ। ਤੇਰੇ ਕਾਂਟਿਆਂ ਦਾ ਪਵੇ ਚਮਕਾਰਾ ਨੀ ਤੇਰੇ ਉੱਤੇ ਠਹਿਰੀ ਲੈ ਜਾਣ ਘਰੇ। ਮੁੰਡਾ ਬਿਜਲੀ ਮਹਿਕਮੇ ਵਾਲਾ ਤੇਰੇ ਉੱਤੇ ਡੁੱਲਿਆ ਫਿਰੇ।
ਉਰੇ ਆ ਜਾ ਪੁੱਤਰ।
ਬਿਜਲੀ ਮਹਿਕਮੇ ਵਾਲਾ ਤੇਰੇ ਉੱਤੇ ਡੁੱਲਿਆ ਫਿਰੇ। ਮੁੰਡਾ ਬਿਜਲੀ ਮਹਿਕਮੇ ਵਾਲਾ ਤੇਰੇ ਉੱਤੇ ਡੁੱਲਿਆ ਫਿਰੇ।
ਊਂਠਾਂ ਵਾਲਿਓ ਵੇ ਊਂਠ ਲੱਦੇ ਨੇ ਦੱਖਣ ਨੂੰ, ਊਂਠਾਂ ਵਾਲਿਓ ਵੇ ਊਂਠ ਲੱਦੇ ਨੇ ਦੱਖਣ ਨੂੰ, ਕੱਲੀ ਉਹ ਕੱਤਾਂ ਵੇ ਤੇਰੀ ਮਾਂ ਦੇ ਕਫਨ ਨੂੰ, ਕੱਲੀ ਉਹ ਕੱਤਾਂ ਵੇ ਤੇਰੇ, ਮੈਂ ਕੱਲੀ ਉਹ ਕੱਤਾਂ ਵੇ ਤੇਰੇ ਮਾਂ ਦੇ। ਊਂਠਾਂ ਵਾਲਿਓ ਵੇ ਊਂਠ ਲੱਦੇ ਨੇ ਲਾਹੌਰ ਨੂੰ, ਊਂਠਾਂ ਵਾਲਿਓ ਵੇ ਊਂਠ ਲੱਦੇ ਨੇ ਲਾਹੌਰ ਨੂੰ, ਕੱਲੀ ਉਹ ਕੱਤਾਂ ਨੀ ਘਰ ਭੇਜੋ ਮੇਰੇ ਭਾਰ ਨੂੰ, ਕੱਲੀ ਉਹ ਕੱਤਾਂ ਨੀ ਘਰ, ਕੱਲੀ ਉਹ ਕੱਤਾਂ ਨੀ ਘਰ ਭੇਜੋ ਮੇਰੇ ਭਾਰ ਨੂੰ, ਕੱਲੀ ਉਹ ਕੱਤਾਂ ਨੀ ਘਰ। ਊਂਠਾਂ ਵਾਲਿਓ ਵੇ ਊਂਠ ਲੱਦੇ ਨੇ ਗੰਗਾ ਨੂੰ, ਊਂਠਾਂ ਵਾਲਿਓ ਵੇ ਊਂਠ ਲੱਦੇ ਨੇ ਗੰਗਾ ਨੂੰ, ਚੰਦਰੀ ਦਾ ਪੁੱਤ ਪੈਸੇ ਦਿੰਦਾ ਨੀ ਵੰਗਾਂ ਨੂੰ, ਚੰਦਰੀ ਦਾ ਪੁੱਤ ਪੈਸੇ ਨੀ, ਚੰਦਰੀ ਦਾ ਪੁੱਤ ਪੈਸੇ ਦਿੰਦਾ ਨੀ ਵੰਗਾਂ, ਚੰਦਰੀ ਦਾ ਪੁੱਤ ਪੈਸੇ ਦਿੰਦਾ ਨੀ ਵੰਗਾਂ।
ਮੇਰੇ ਵੇ
ਨੂੰ ਸਿਉਣਾ ਲਿਆ ਦਿਓ ਮੇਰੇ ਵੇਖ
ਲੱਦੀਆਂ ਬੋਰੀਆਂ ਮੈਲੀ ਛੱਡੀਆਂ ਸੁੰਨੀਆਂ ਗੋਰੀਆਂ,
ਮੈਲੀ ਛੱਡੀਆਂ ਸੁੰਨੀਆਂ ਗੋਰੀਆਂ, ਮੈਲੀ। ਕੱਢਣ ਜਾਣਦੀ, ਕੱਢਣ ਜਾਣਦੀ, ਕੱਢਣ ਜਾਣਦੀ, ਕੱਢਣ ਜਾਣਦੀ, ਕੱਢਣ ਜਾਣਦੀ, ਕਾਗਣ ਜੀ ਨੂੰ ਮੈਂ ਵਿਆਹੀ, ਸੁੱਤਾ ਪਿਆ ਨਾ ਜਾਗਣ ਜੀ ਨੂੰ ਮੈਂ ਵਿਆਹੀ, ਸੁੱਤਾ ਪਿਆ ਨਾ ਜਾਗਣ ਜੀ ਨੂੰ ਮੈਂ ਵਿਆਹੀ, ਸੁੱਤਾ ਪਿਆ ਨਾ
ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ ਨੀ, ਸਾਰੇ ਮਾਂ ਵਰਗੇ।
ਪਿਓ ਵਰਗਾ ਨਾ ਕੋਈ ਨੀ, ਸਾਰੇ ਮਾਂ ਵਰਗੇ। ਪਿਓ ਵਰਗਾ
ਨਾ ਕੋਈ ਨੀ, ਸਾਰੇ ਮਾਂ ਵਰਗੇ। ਪਿਓ ਵਰਗਾ ਨਾ ਕੋਈ ਨੀ,
ਸੋਨਾ
ਮੇਰੀ ਨੇ ਮੁੰਡੇ ਜੰਮੇ, ਸਾਰੇ ਰੋਣੇ ਪਾਉਣੇ ਨੀ ਕਹਿੰਦੇ, ਕਾਲੇ ਕੱਛੇ
ਪਾਉਣੇ ਨੀ ਕਹਿੰਦੇ, ਕਾਲੇ ਕੱਛੇ ਪਾਉਣੇ ਨੀ ਕਹਿੰਦੇ, ਕਾਲੇ ਕੱਛੇ ਪਾਉਣੇ ਨੀ ਕਹਿੰਦੇ, ਕਾਲੇ ਕੱਛੇ ਪਾਉਣੇ ਨੀ ਕਹਿੰਦੇ। ਨੇ ਮੁੰਡੇ ਜੰਮੇ, ਇੱਕ ਕਾਣਾ ਨੀ ਕਹਿੰਦੇ, ਕੌਡੀ ਦੇਖਣ ਜਾਣਾ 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 ਨੀ ਕਹਿੰਦੇ, ਕੌਡੀ ਦੇਖਣ। ਊਠ ਲੱਦੇ ਨੇ ਮੋਰਿੰਡੇ ਨੂੰ,
ਚੱਕ ਵੇ, ਨਜ਼ਰਾਂ ਨੇ ਖਾ ਲਿਆ ਜਾਗਟ ਲਾ ਕੇ ਰੱਖ ਦੇ, ਨਜ਼ਰਾਂ ਨੇ ਖਾ ਲਿਆ ਜਾਗਟ ਲਾ ਕੇ ਰੱਖ ਦੇ, ਨਜ਼ਰਾਂ ਨੇ ਖਾ ਲਿਆ ਜਾਗਟ ਲਾ ਕੇ ਰੱਖ ਦੇ, ਨਜ਼ਰਾਂ ਨੇ ਖਾ ਲਿਆ ਜਾਗਟ ਲਾ ਕੇ ਰੱਖ ਦੇ, ਨਜ਼ਰਾਂ ਨੇ।
ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ, ਸਾਬਣ ਲਾਉਂਦਾ ਨੀ ਪਿੰਡੇ ਨੂੰ। ਪਰਲੇ ਪਾਸੇ ਮੋਠ ਬਾਜਰਾ, ਉਰਲੇ ਪਾਸੇ ਮੋਠ ਬਾਜਰਾ, ਦੂਜੇ ਪਾਸੇ ਅਰਬੀ ਵੇ, ਰੋਟੀ ਖਾ ਲਾ ਚੱਪਣਾ ਜੀਆ, ਵਾਜਾਂ ਮਾਰਦੀ ਸਰੋਂ ਦੇ ਫੁੱਲ ਵਰਗੀ ਵੇ, ਰੋਟੀ ਖਾ ਲਾ ਚੱਪਣਾ ਜੀਆ, ਵਾਜਾਂ ਮਾਰਦੀ ਸਰੋਂ ਦੇ ਫੁੱਲ ਵਰਗੀ।
ਉਰਲੇ ਖੇਤ ਵਿੱਚ ਸਰੋਂ ਤੋਰੀਆਂ, ਪਰਲੇ ਖੇਤ ਵਿੱਚ ਗੰਨੇ ਵੇ, ਮੈਂ ਨੱਚਾਂ ਹਾਣੀਆਂ ਖੇਤਾਂ ਦੇ ਬੰਨੇ ਬੰਨੇ ਵੇ, ਮੈਂ ਨੱਚਾਂ ਹਾਣੀਆਂ ਖੇਤਾਂ ਦੇ ਬੰਨੇ ਬੰਨੇ ਵੇ, ਮੈਂ ਨੱਚਾਂ ਹਾਣੀਆਂ।
ਚੁੱਲ੍ਹੇ ਉੱਤੇ ਛੰਨਾ ਛੰਨਾ ਭਰਿਆ ਲੱਸੀ ਦਾ, ਜਾਣ ਤੋਂ ਪਿਆਰਾ ਮੈਨੂੰ ਪਤਾ ਨੀ
ਦਾ, ਜਾਣ ਤੋਂ ਪਿਆਰਾ ਮੈਨੂੰ
ਕੜਾ ਕੜੇ ਪਰ ਗੋਭੀ, ਹਾਏ ਨੀ ਮੇਰਾ ਰਸੀਆ ਰੰਨਾ ਦਾ ਲੋਭੀ, ਹਾਏ ਨੀ ਮੇ ਰਸੀਆ ਰੰਨਾ ਦਾ ਲੋਭੀ, ਹਾਏ ਨੀ ਮੇਰਾ ਰਸੀਆ ਰੰਨਾ ਦਾ।
ਚਾਂਦੀ ਦੀ ਵੰਗ ਸਾਡੇ ਮੇਚ ਨਾ ਆਵੇ, ਸੋਨੇ ਦੀ ਵੰਗ ਸਾਡੇ ਚੁੱਕਦੀ ਆ, ਘਰੇ ਨਣਦ ਕੁਆਰੀ ਉਹਦੀ ਆ ਕਰ ਨਾਲੇ ਬੇਕਰਾਰੀ ਉਹਦੀ।
ਇੱਕ ਘੜੇ ਵਿੱਚ ਮੋਠ ਬਾਜਰਾ, ਇੱਕ ਘੜੇ ਵਿੱਚ ਚਾਂਦੀ, ਬੀਬੀ ਨਣਾਨੇ ਨੀ ਹੁਣ ਤੂੰ ਸਹੁਰੇ ਕਿਉਂ ਨਹੀਂ ਜਾਂਦੀ? ਬੀਬੀ ਨਣਾਨੇ ਨੀ ਹੁਣ ਤੂੰ, ਬੀਬੀ ਨਣਾਨੇ ਨੀ ਹੁਣ ਤੂੰ ਸਹੁਰੇ ਕਿਉਂ ਨਹੀਂ ਜਾਂਦੀ? ਬੀਬੀ ਨਣਾਨੇ ਨੀ।
ਵਧੀਆ ਬੋਲੀ
ਹਾਂਜੀ।
ਮਾਰਦਾ ਗੇੜੇ ਵੇ ਕੋਠੇ ਚੜ ਕੇ ਵੇਖਣ ਲੱਗੀ, ਚੰਦਾ ਬਾਝ ਹਨੇਰੇ ਕਰਦੀ ਬੇਨਤੀਆਂ।
ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ।
ਰੁੱਸ ਕੇ ਨਾ ਬਹਿ ਜੀ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ। ਰੁੱਸ ਕੇ ਨਾ ਬਹਿ ਜੀ ਵੀਰ ਨਾ, ਭੈਣਾਂ ਵਰਗਾ ਸਾਕ। ਹਰਿਆ ਹਰਿਆ ਘਾਹ ਵੇ ਵੀਰ, ਗੱਲਾਂ ਕਰਾਂਗੇ ਦੋਨੋਂ ਭੈਣ ਭਰਾ ਵੇ ਵੀਰ, ਦੋਨੋਂ ਭੈਣ ਭਰਾ ਵੇ ਵੀਰ, ਗੱਲਾਂ ਦੋਨੋਂ ਭੈਣ ਭਰਾ ਵੇ ਵੀਰ ਗੱਲਾਂ।
ਗੱਲਾਂ ਕਰਾਂਗੇ ਸੂਟ ਨੀ ਪਾਉਂਦੀ ਮੈਂ ਪਾ ਲਿਆ ਖੱਟਾ, ਜੇਠ ਨੂੰ ਧੂਈ ਫਿਰੇ ਪੂਰੀ ਮੈਂ ਦਾ
ਕਟਾ ਜੇਠ ਨੂੰ ਧੂਈ ਫਿਰੇ, ਪੂਰੀ ਮੈਂ ਦਾ ਕਟਾ ਜੇਠ ਨੂੰ ਧੂਈ ਫਿਰੇ।
ਨੱਚ ਲਾਉਂਦਾ ਕੋਈ ਸੋਨਾ ਕੋਈ ਚਾਂਦੀ ਕੋਈ ਪਿੱਤਲ ਪਰੀ ਪਰਾਂਤ, ਤੈਨੂੰ ਪੁੰਨ ਕਰਦਾ
ਵਾਰੀ ਵਾਰੀ ਰਾਤ ਤੈਨੂੰ ਪੁੰਨ ਕਰਦਾ, ਵਾਰੀ ਵਾਰੀ ਰਾਤ ਤੈਨੂੰ ਪੁੰਨ ਕਰਦਾ।
ਹੁਣ ਕਿ ਲਿਆ ਮਾਈਕ, ਗੀਤ ਸੁਣਨ ਨੂੰ ਕਹਿੰਦੀ ਹੁੰਦੀ।
ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰਦੇ, ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰਦੇ, ਸਾਡੇ ਬਾਪ ਦਾ।